ਸ਼ਾਰਟ ਫਿਲਮ ਦਾ। ਮਹਾਰਾਜਾ ਰਣਜੀਤ ਸਿੰਘ ਪੈਨੋਰਾਮਾ, ਜੋ ਕਿ ਅੰਮ੍ਰਿਤਸਰ ਦੇ ਰਾਮਬਾਗ ਗਾਰਡਨ ਵਿੱਚ ਸਥਿਤ ਹੈ, ਇਸ ਪੈਨੋਰਾਮਾ ਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਔਰ ਉਹਨਾਂ ਦੀਆਂ ਬਹਾਦਰੀਆਂ ਦੀਆਂ ਕਹਾਣੀਆਂ ਦੇ ਨਾਲ-ਨਾਲ ਉਹਨਾਂ ਦੇ ਜੀਵਨ ਨੂੰ ਦਰਸਾਇਆ ਗਿਆ ਹੈ। ਇਹ ਪੈਨੋਰਾਮਾ ਕਲਾ ਅਤੇ ਇਤਿਹਾਸ ਦੇ ਪ੍ਰੇਮੀਆਂ ਲਈ ਇੱਕ ਵੱਡੀ ਦਿਲਚਸਪੀ ਦਾ ਕੇਂਦਰ ਹੈ। ਪੇਸ਼ ਹੈ ਇੱਕ ਰਿਪੋਰਟ।
ਮੈਂ ਰਵਿੰਦਰ ਸਿੰਘ ਰੋਬਿਨ ਇਸ ਵੇਲੇ ਮਹਾਰਾਜਾ ਰਣਜੀਤ ਸਿੰਘ ਪੈਨੋਰਾਮਾ 'ਚ ਹਾਂ। ਅੰਮ੍ਰਿਤਸਰ ਵਿੱਚ ਰਾਮਬਾਗ ਗਾਰਡਨ, ਜਿਹੜਾ ਕਿ 4.5 ਏਕੜ 'ਚ ਫੈਲਿਆ ਹੋਇਆ ਹੈ, ਉਹਦੇ ਵਿੱਚ ਸਥਿਤ ਮਹਾਰਾਜਾ ਰਣਜੀਤ ਸਿੰਘ ਪੈਨੋਰਾਮਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਬਚਪਨ ਤੋਂ ਲੈ ਕੇ ਔਰ ਉਹਨਾਂ ਦੀਆਂ ਜੰਗਾਂ ਤੱਕ ਦੀਆਂ ਕਹਾਣੀਆਂ ਨੂੰ ਇੱਕ ਵਿਜ਼ੂਅਲ ਡਾਕੂਮੈਂਟੇਸ਼ਨਸ ਵਿੱਚ ਦਰਸਾਇਆ ਹੈ। ਇਸ ਪੈਨੋਰਾਮਾ ਨੂੰ ਭਾਰਤ ਸਰਕਾਰ ਨੇ ਬਣਾਇਆ ਔਰ ਪੰਜਾਬ ਸਰਕਾਰ ਇਸ ਦੀ ਦੇਖਭਾਲ ਕਰ ਰਹੀ ਹੈ। ਮਹਾਰਾਜਾ ਰਣਜੀਤ ਸਿੰਘ ਪੈਨੋਰਾਮਾ, ਜਿਹੜਾ ਕਿ ਕੁਝ ਵਰੇ ਪਹਿਲਾਂ 2012 ਵਿੱਚ ਖੋਲ੍ਹਿਆ ਗਿਆ ਸੀ ਪਬਲਿਕ ਵਾਸਤੇ, ਬਹੁਤ ਸੋਹਣੇ ਤਰੀਕੇ ਇੱਕ ਸਟੈਚੂਜ਼ ਦੀ ਰਾਹੀਂ ਵਿਜ਼ੂਅਲ ਡਾਕੂਮੈਂਟੇਸ਼ਨਸ ਕੀਤੀ ਹੈ ਮਹਾਰਾਜਾ ਰਣਜੀਤ ਸਿੰਘ ਦੇ ਬਚਪਨ ਵੇਲੇ ਦੀ, ਉਹਨਾਂ ਦੇ ਬਚਪਨ ਵੇਲੇ ਉਹਨਾਂ ਦੇ ਪਰਿਵਾਰ ਨਾਲ ਖੇਡਦਿਆਂ ਦੀਆਂ ਝਲਕੀਆਂ, ਜਿਸ ਵੇਲੇ ਜਵਾਨ ਹੁੰਦੇ ਨੇ, ਔਰ ਉਹਦੇ ਇਲਾਵਾ ਉਹਨਾਂ ਦੇ ਵਿਆਹ ਦੀ ਇੱਕ ਝਲਕੀ ਦਿਖਾਈ ਹੈ। ਮਹਾਰਾਜਾ ਰਣਜੀਤ ਸਿੰਘ ਆਪਣੇ ਜੰਗਾਂ ਦੇ ਦੌਰਾਨ ਕਿੱਥੇ-ਕਿੱਥੇ ਜੰਗਾਂ ਕੀਤੀਆਂ, ਉਹਨਾਂ ਦੀਆਂ ਕੁਝ ਲਗਭਗ 6 ਜੰਗਾਂ ਨੂੰ ਇਸ ਪੈਨੋਰਾਮਾ ਵਿੱਚ ਦਿਖਾਇਆ ਗਿਆ ਹੈ। ਤੁਸੀਂ ਇਸ ਪੈਨੋਰਾਮਾ ਜਦੋਂ ਆਓਗੇ ਤੇ ਇੱਥੇ ਵਿਜ਼ੂਅਲ ਇਫੈਕਟਸ ਦੇ ਨਾਲ ਨਾਲ ਸਾਊਂਡ ਇਫੈਕਟਸ ਨੇ, ਘੋੜਿਆਂ ਦੀ ਆਵਾਜ਼ਾਂ, ਬੰਦੂਕਾਂ, ਗੋਲੀਆਂ ਚੱਲਣ ਦੀਆਂ ਆਵਾਜ਼ਾਂ। ਇਹ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਦਿਖਾਇਆ ਗਿਆ ਹੈ ਔਰ ਇਸ ਦਰਬਾਰ ਵਿੱਚ ਇਹ ਜਿਹੜੀ ਦਰਬਾਰ ਦੀ ਇਹ ਡਿਪਿਕਸ਼ਨ ਹੈ, ਵਿਜ਼ੂਅਲ ਡਾਕੂਮੈਂਟੇਸ਼ਨ ਹੈ, ਇਹ ਇੱਕ ਪਿਕਚਰ ਦੇ ਉੱਤੇ ਆਧਾਰਿਤ ਹੈ। ਔਰ ਇਹ ਪਿਕਚਰ ਇੱਕ ਹੰਗੇਰੀਅਨ ਕਲਾਕਾਰ ਉਸ ਵੇਲੇ 1841-42 ਦੇ ਦੌਰਾਨ ਜਦੋਂ ਉਹ ਪੰਜਾਬ ਆਉਂਦੇ ਨੇ ਤੇ ਉਸ ਵੇਲੇ ਇਸ ਪਿਕਚਰ ਨੂੰ ਉਹਨਾਂ ਨੇ ਬਣਾਇਆ, ਜਿਹੜਾ ਕਿ 1852 ਵਿੱਚ ਜਾ ਕੇ ਸੰਪੂਰਨ ਹੋਈ ਸੀਗੀ। ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਨੂੰ ਜਿਸ ਤਰੀਕੇ ਇੱਥੇ ਦਿਖਾਇਆ ਗਿਆ ਹੈ, ਉਹਦੇ ਵਿੱਚ ਸਾਫ਼ ਜ਼ਾਹਿਰ ਹੁੰਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਹਰ ਧਰਮ ਦੇ, ਹਰ ਕਿੱਤੇ ਦੇ ਲੋਕ ਆਉਂਦੇ ਸੀ ਔਰ ਉਹਨਾਂ ਦਾ ਸਨਮਾਨ ਕੀਤਾ ਜਾਂਦਾ ਸੀ। ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੀਆਂ ਲੜਾਈਆਂ, ਉਸ ਵੇਲੇ ਦੇ ਦਰਬਾਰ, ਉਸ ਵੇਲੇ ਦੀਆਂ ਝਲਕੀਆਂ ਨੂੰ ਦੇਖਣ ਵਾਸਤੇ ਅਗਰ ਤੁਸੀਂ ਅੰਮ੍ਰਿਤਸਰ ਹੈਗੇ ਹੋ ਤੇ ਮਹਾਰਾਜਾ ਰਣਜੀਤ ਸਿੰਘ ਪੈਨੋਰਾਮਾ ਜ਼ਰੂਰ ਵਿਜ਼ਿਟ ਕਰੋ।